ਮੱਕੀ ਦੀ ਰੋਟੀ ਤੇ ਸਰੋਂ ਦਾ ਸਾਗ ਹੈ।
ਹਾਂਜੀ।
ਲਾਈਨ ਵੀ ਬੜੀ ਲੰਬੀ ਆ।
ਹਾਂਜੀ।
ਤੇ ਇਹ ਸਾਰਾ ਜਿਹੜਾ ਆਪਾਂ ਤਿਆਰੀ ਕਰਦੇ ਆ, ਕਿੰਨਾ ਕੁ ਟਾਈਮ ਲੱਗ ਜਾਂਦਾ?
ਹਾਂ, ਬਹੁਤ ਟਾਈਮ ਲੱਗਦਾ ਜੇ, 5-6 ਦਿਨ ਹੋ ਗਏ ਤਿਆਰੀ ਕਰਦਿਆਂ ਨੂੰ। ਆਵੇ ਬੈਠੀਆਂ ਸਾਰੀਆਂ।
ਇਹ ਸਾਰੀਆਂ ਬੀਬੀਆਂ ਭੈਣਾਂ ਨਾਲ ਲੱਗੀਆਂ?
ਹਾਂ, ਸਾਰੀਆਂ ਬੀਬੀਆਂ ਭੈਣਾਂ, ਧੋਤਾ ਕੱਟਿਆ, ਸਵਾਰਿਆ, ਬਣਾਇਆ।
ਇਹ ਸਾਰੀਆਂ ਸਾਰੀਆਂ ਤੁਹਾਡੀਆਂ ਹਮ ਉਮਰ ਜਾਂ ਨੂੰਹਾਂ ਧੀਆਂ ਵੀ ਹੁੰਦੀਆਂ?
ਸਾਰੀਆਂ ਨੌਵਾਂ ਧੀਆਂ ਵੀ ਨਾਲ, ਭੈਣ ਸਿਸਟਰ ਨਾਲ, ਉਧਰ ਕੁੜਮਣੀ ਸਾਹਿਬ ਨਾਲ।
ਆ ਜਾਓ ਤੁਸੀਂ ਇੱਥੇ ਆ ਜਾਓ, ਉਰੇ ਆ ਜਾਓ। ਤੇ ਇੱਕ ਚੀਜ਼ ਮੈਨੂੰ ਜ਼ਰੂਰ ਦੱਸਿਓ।
ਹਾਂਜੀ।
ਦੇਖੋ, ਤਿਆਰੀਆਂ ਕਰਨੀਆਂ ਬਹੁਤ ਔਖੀਆਂ ਹੁੰਦੀਆਂ, ਖਾਸ ਕਰਕੇ ਜਦੋਂ ਤੁਸੀਂ ਮੱਕੀ ਦੀ ਰੋਟੀ ਤੇ ਸਰੋਂ ਦਾ ਸਾਗ, ਬਾਕੀ ਚੀਜ਼ਾਂ ਥੋੜ੍ਹੀਆਂ ਸੌਖੀਆਂ ਬਣ ਜਾਂਦੀਆਂ।
ਹਾਂ, ਹਾਂਜੀ ਵਾਹਿਗੁਰੂ ਜੀ।
ਇਹ ਸਾਰਾ ਕੁਝ ਫਿਰ ਆਪਾਂ ਇਕੱਠਾ ਕਿੱਦਾਂ ਕਰਦੇ ਹਾਂ? ਸਾਗ ਬਹੁਤ ਵੱਡਾ, ਕਾਫੀ ਜ਼ਿਆਦਾ ਚਾਹੀਦਾ।
ਸੈਕਰਾਮੈਂਟੋ ਤੋਂ ਟਰੱਕ ਆਉਂਦਾ ਤੇ ਕਰੀ ਦੇ ਇੱਕ ਹਫ਼ਤੇ ਤੋਂ।
ਹਾਂਜੀ, ਇੱਕ ਹਫ਼ਤੇ ਦਾ ਅਸੀਂ ਸ਼ਨੀਵਾਰ ਦਾ ਅਸੀਂ ਸਾਗ ਮੰਗਾਇਆ ਹੋਇਆ ਸੀ, ਸਮਾਰਿਆ, ਧੋਤਾ, ਸਮਾਰਿਆ, ਕਿੰਨੇ ਦਿਨ ਸਮਾਰਦੇ ਰਹੇ।
ਤੇ ਫਿਰ ਕਿੱਦਾਂ ਦੀ ਫੀਲਿੰਗ ਹੁੰਦੀ ਹੈ, ਕੀ ਕੁਝ ਮਨ ਚ ਆਉਂਦਾ?
ਬਹੁਤ ਜ਼ਿਆਦੀ, ਕੁਛ ਦੁਖਦਾ ਨਹੀਂ, ਕੋਈ ਤਿਆਰੀ ਕਰਨ ਲੱਗਿਆ ਕੋਈ ਨਹੀਂ, ਚੜ੍ਹਦੀ ਕਲਾ।
ਸੋ ਕੀ ਕਹਿਣਾ ਚਾਹੁੰਦੇ ਹੋ ਸੰਗਤ ਨੂੰ?
ਬਹੁਤ ਕੁਛ ਕਹਿਣਾ ਚਾਹੁੰਦੇ ਆ ਵੀ ਲੜ ਲੱਗੋ ਗੁਰੂ ਦੇ, ਖੁਸ਼ੀਆਂ ਲਵੋ, ਲੰਗਰ ਛਕੋ, ਪਿਆਰ ਕਰੋ, ਸਭ ਦੇ ਇੱਕ ਦੂਜੇ ਦੀ ਇੱਜ਼ਤ ਮਾਣ ਕਰੋ, ਸੇਵਾ ਕਰੋ ਤਗੜੇ ਹੋ ਕੇ। ਸੇਵਾ 'ਚ ਬਹੁਤ ਕੁਛ ਏ।
ਬਹੁਤ ਬਹੁਤ ਤੁਹਾਨੂੰ ਮੁਬਾਰਕਾਂ ਗੁਰਪੁਰਬ ਦੀਆਂ ਵੀ ਬਹੁਤ ਬਹੁਤ।